ਇੱਕ ਚੰਗਾ ਉਪਰਲਾ ਹੈਗਾ ਮਾਜੂਕ ਸੀਐਮ ਸਾਹਿਬ ਅਗਵਾਈ ਹੇਠ ਜੜਾ ਲਿਖਾ ਗਿਆ ਸੁਰੱਖਿਅਤ ਸਪੋਰਟ ਦਾ ਜਿਹਦੇ ਵਿੱਚ ਵਨ ਆਫ ਇਟਸ ਕਾਈਂਡ ਹੈਗਾ ਪੂਰੇ ਦੇਸ਼ ਤੇ ਜਿਹਦੇ ਵਿੱਚ ਡੈਡੀਕੇਟਿਡਲੀ ਰੋਡ ਸੇਫਟੀ ਵਾਸਤੇ ਇੱਕ ਡੈਡੀਕੇਟਿਡ ਫੋਰਸ ਜਿਹੜੀ ਹੈਗੀ ਡਿਪਲੋਏ ਕੀਤੀ ਹੈਗੀ ਪੰਜਾਬ ਟ੍ਰੈਕ ਤੇ ਤੇ ਇਸ ਸਮਾਂ ਵਿੱਚ ਆਪਣੇ ਕੋਲੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ 6 ਸੁਰੱਖਿਅਤ ਸਪੋਰਟ ਦੀ ਟੀਮਾਂ ਤਾਇਨਾਤ ਕੀਤੀਆਂ ਹਨ ਜਿਹੜੀ ਲਗਭਗ 30 ਤੋਂ 35 ਕਿਲੋਮੀਟਰ ਦੀ ਦੂਰੀ 'ਤੇ ਇੱਕ ਗੱਡੀ ਹਾਾਈਵੇਸ ਤੇ ਨੈਸ਼ਨਲ ਹਾਈਵੇਸ ਤੇ ਤੇ ਸਟੇਟ ਹਾਈਵੇਸ ਤੇ ਤਨਾਰ ਰਹਿਣੀ ਹੈ ਜਿਹਦੇ ਵਿੱਚ ਇਹ ਗੱਡੀ 'ਚ 4 ਮੁਲਾਜ਼ਮ ਐਟ ਅ ਟਾਈਮ 3 ਸ਼ਿਫਟਾਂ 'ਚ ਤਨਾਰ થਾਗੇ ਮਤਲਬ ਇੱਕ ਗੱਡੀ 'ਚ 12 ਮੁਲਾਜ਼ਮ ਪੂਰੇ ਦਿਨੋਂ ਰਾਤ ਦੀ ਵਿਕੈਂਸ ਤਨਾਰ થਾਗੇ ਤੇ ਇਸ ਤਰੀਕੇ ਦੇ ਆਪਣੇ ਕੋਲ 6 ਟੀਮਾਂ ਤਨਾਰ ਹੈਆਂ ਇਹਨਾਂ ਦਾ ਜਿਹੜਾ ਮੇਨ ਮਕਸਦ ਹੈਗਾ ਉਹ ਹੈਗਾ ਕਿ ਰੋਡ ਸੇਫਟੀ ਇਨਸ਼ੋਰ ਕਰਨਾ ਨੈਸ਼ਨਲ ਹਾਈਵੇਸ ਤੇ ਸਟੇਟ ਹਾਈਵੇਸ ਤੇ ਕੋਈ ਵੀ ਵਿਅਕਤੀ ਜਿਹੜਾ ਹੈਗਾ ਜਦੋਂ ਵੀ ਉਹਨੂੰ ਰੋਡਸ ਤੇ ਸਟੇਟ ਹਾਈਵੇ ਤੇ ਨੈਸ਼ਨਲ ਹਾਈਵੇ ਤੇ ਕਿਸੇ ਵੀ ਤਰੀਕੇ ਦੀ ਪੁਲਿਸ ਹੈਲਪ ਦੀ ਲੋੜ ਹੋਵੇ ਉਹ ਇਮੀਡੀਏਟਲੀ 112 ਤੇ ਕਾਲ ਕਰ ਸਕਦਾ ਹੈ 112 ਜਿਹੜਾ ਹੈਗਾ ਉਹ ਪ੍ਰਾਇਮਰੀ ਕੰਟੈਕਟ ਨੰਬਰ ਹੈਗਾ ਹਰ ਬੰਦੇ ਵਾਸਤੇ ਕੋਈ ਨੰਬਰ ਤੁਹਾਨੂੰ ਯਾਦ ਰੱਖਣ ਦੀ ਲੋੜ ਨਹੀਂ ਕਿਸੇ ਦਾ ਮੋਬਾਈਲ ਨੰਬਰ ਯਾਦ ਰੱਖਣ ਦੀ ਲੋੜ ਨਹੀਂ ਤੁਸੀਂ ਸਿਰਫ 112 ਤੇ ਕਾਲ ਕਰਨਾ ਤੇ ਆਪਣਾ ਇਸ਼ੂ ਦੱਸਣਾ ਹੈਗਾ ਕਿੱਥੇ ਕੋਈ ਐਕਸੀਡੈਂਟ ਹੋ ਗਿਆ ਹੈਗਾ ਜਾਂ ਕਿਤੇ ਕੋਈ ਬਹੁਤ ਟ੍ਰੈਫਿਕ ਜਮ ਹੈਗਾ ਜਾਂ ਇਸ ਤਰੀਕੇ ਦਾ ਜਿਹੜਾ ਰੋਡ ਸੇਫਟੀ ਪਰ ਲਿਟਰਲ ਇਸ਼ੂ ਹੈਗਾ ਉਹਦੇ ਸਮਝਾ ਤੇ ਇਮੀਡੀਏਟਲੀ ਸਾਡੀ ਟੀਮ ਜਿਹੜੀ ਹੈਗੀ ਉਹ ਆਪਣੀ ਮੋਬਾਈਲ ਲੋਕੇਸ਼ਨ ਦੇ ਹਿਸਾਬ ਨਾਲ ਕਿਉਂਕਿ 30 ਕਿਲੋਮੀਟਰ ਦਾ ਇੱਕ ਸਟ੍ਰੈਚ ਪੂਰੀ ਟੀਮ ਕੋਲੇ ਹੈਗਾ ਤੇ ਉਹ ਜਿੱਥੇ ਲੋਕੇਸ਼ਨ ਹੈਗੀ ਉਹ 2 ਮਿੰਟ ਦੇ ਰਿਸਪੌਂਸ ਟਾਈਮ ਤੋਂ ਲੈ ਕੇ 10 ਮਿੰਟ ਤੱਕ ਦੇ ਰਿਸਪੌਂਸ ਟਾਈਮ 'ਚ ਉੱਥੇ ਪਹੁੰਚੇਗੀ ਕਿ ਡਿਪੈਂਡਿੰਗ ਔਨ ਦੀ ਸਿਚੁਏਸ਼ਨ ਕਿ ਵੀ ਕਿਹੜੀ ਟੀਮ ਡੇਢੇਗੀ ਤੇ ਇਮੀਡੀਏਟਲੀ ਜਿਹੜਾ ਹੈਗਾ ਜੇਕਰ ਕੋਈ ਰੋਡ ਹਾਦਸਾ ਹੋ ਜਾਂਦਾ ਹੈਗਾ ਐਕਸੀਡੈਂਟ ਹੋ ਜਾਂਦਾ ਹੈਗਾ ਉਹਨੂੰ ਫਰਸਟ ਏਡ ਵੀ ਦਿੱਤਾ ਜਾਏਗਾ ਮੈਡੀਕਲ ਹੈਲਪ ਦੇ ਅੰਦਰ ਨਾਲ ਉਹਨੂੰ ਰੈਸਕਿਊ ਵੀ ਕਰਵਾਇਆ ਜਾਏਗਾ ਤੇ ਐਟ ਦੀ ਸੇਮ ਟਾਈਮ ਮੌ ਤੇ ਸਾਡੀ ਟੀਮਸ ਨੂੰ ਬੜਾ ਡੈਡੀਕੇਟਿਡਲੀ ਟ੍ਰੇਨ ਕੀਤਾ ਗਿਆ ਹੈਗਾ ਜਹਨਸ਼ਲਾ ਵਿੱਚ ਤੁਹਾਨੂੰ ਪਤਾ ਆਏਗਾ ਤੇ ਇਹਦੇ ਸੁਪਰਵੀਜ਼ਨ ਵਾਸਤੇ ਜਿਹੜੇ ਹੈਗੇ ਵੱਖਰੇ ਵੱਖਰੇ ਆਕਸਸ ਵੀ ਲਾਏ ਗਏ ਹੈਗੇ ਜਿਦੇ ਵਿੱਚ ਇੱਕ ਡੈਡੀਕੇਟਿਡ ਐਸਐਸਪੀ ਰੈਂਕ ਦਾ ਅਫਸਰ ਪੂਰੇ ਸਟੇਟ ਲੈਵਲ ਤੇ ਲਾਇਆ ਗਿਆ ਹੈਗਾ ਤੇ ਐਟ ਦੀ ਸੇਮ ਟਾਈਮ ਜਿਲ੍ਹੇ ਵੱਲੋਂ ਵੀ ਅਸੀਂ ਇੱਕ ਐਸਪੀ ਰੈਂਕ ਦਾ ਅਫਸਰ ਇਹਨਾਂ ਨੂੰ ਫੈਸਿਲਿਟੇਟ ਕਰਨ ਵਾਸਤੇ ਕੋਆਰਡੀਨੇਟ ਕਰਨ ਵਾਸਤੇ ਤੇ ਮਾਨਿਟਰ ਕਰਨ ਵਾਸਤੇ ਲਾਇਆ ਹੈ ਸਿਰਕਲ 112 ਤੋਂ ਇਲਾਵਾ ਕੋਈ ਨਾ ਹੋਰ ਕੋਈ ਨਾ ਤੇ ਸਪੈਸ਼ਲ ਨੰਬਰ ਜਿਹੜੇ ਕੋਈ ਇਹ ਜਾਰੀ ਕੀਤੇ ਗਏ ਨੇ ਪੁਲਿਸ ਕੋਲ ਸਭ ਤੋਂ ਦੇਖੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੂਰੇ ਦੇਸ਼ 'ਚ ਹੀ 112 ਜਿੱਦਾਂ ਆਪਾਂ ਬਾਹਰ ਵਿਦੇਸ਼ਾਂ 'ਚ ਹੁੰਦੇ ਹੈਗੇ ਕੇਵਲ ਇੱਕ ਪੁਲਿਸ ਦਾ ਨੰਬਰ ਹੁੰਦਾ ਹੈਗਾ ਤੇ ਉਸੇ ਤਰੀਕੇ ਨਾਲ ਸਾਡਾ ਵੀ ਜਿਹੜਾ ਹੈਗਾ 112 ਨੰਬਰ ਹੈਗਾ ਤੁਸੀਂ ਕਿਸੇ ਵੀ ਤਰੀਕੇ ਦੀ ਪੁਲਿਸ ਹੈਲਪ ਵਾਸਤੇ ਚਾਹੇ ਤੁਹਾਡਾ ਸੁਰੱਖਿਆ ਫੋਰਸ ਦੇ ਸੰਬੰਧ ਵਿੱਚ ਹੋਵੇ ਜਾਂ ਕੋਈ ਔਰ ਪੁਲਿਸ ਹੈਲਪਿੰਗ ਸਰਵਿਸ ਜੋ ਵੀ ਉਹਦੇ ਵਿੱਚ ਸਾਡਾ ਸਾਰਾ ਡਾਟਾਬੇਸ ਮੇਨਟੇਨਡ ਹੁੰਦਾ ਹੈਗਾ ਸਾਰੀ ਕਾਲਸ ਰਿਕਾਰਡਡ ਹੁੰਦਾ ਹੈਗਾ ਤੇ इवन अदरवाइज ਕਿਉਂਕਿ ਤੁਸੀਂ ਕੋਈ ਪ੍ਰਾਈਵੇਟ ਨੰਬਰ ਤੇ ਫੋਨ ਕਰੋਗੇ ਕੋਈ ਰਿਸਪਾਂਸ ਦੇਵੇ ਕੋਈ ਨਾ ਦੇਵੇ ਇਸ ਕਰਕੇ ਇਮਰਜੈਂਸੀ ਨੰਬਰ ਤੇ ਕਈ ਵਾਰੀ ਇਸ ਤਰੀਕੇ ਦੀ ਚੀਜ਼ ਆ ਜਾਂਦੀ ਹੈ ਕਿ 112 ਵਿਜ਼ੀ ਹੁੰਦਾ ਹੈਗਾ ਤੇ ਬਟ ਉਹ ਐਟ ది ਸੇਮ ਟਾਈਮ ਤੁਸੀਂ ਇੱਕ ਆਦੀ ਵਾਰ ਟਰਾਈ ਕਰਨ ਨਾਲ ਸਿੱਧਾ ਲੱਜਾਂਦਾ ਹੈਗਾ ਨਹੀਂ ਤਾਂ ਫਿਰ ਦੂਸਰੀ ਵਾਰ ਟਰਾਈ ਕਰ ਬਟ 112 ਇਜ਼ ਦੀ ਪ੍ਰਾਇਮਰੀ ਨੰਬਰ ਜਿਹੜਾ ਜਿਹੜਾ ਹੈਗਾ ਉਹ ਸਾਡਾ ਉਸ ਤੋਂ ਹਲਾਵਾ ਜਿਹੜੇ ਹੈਗੇ ਲੋਕਲ ਨੰਬਰ ਤੇ ਕੰਟੈਕਟ ਕਰਨਾ ਹੋਏ ਤਾਂ ਸਾਡੇ ਕੰਟਰੋਲ ਰੂਮ ਦੇ ਨੰਬਰ ਤੇ ਕੰਟੈਕਟ ਕਰੋ ਹਾਲੀ ਵਿੱਚ ਕੋਈ ਸਰ ਆਇਆ ਹੁਸ਼ਿਆਰਪੁਰ ਦੇ ਵਿੱਚ ਮਨਦਾ ਇੱਕ ਹਫਤੇ ਦੇ ਕਿਰੇ ਦਾ ਸਮਾਂ ਹੋ ਗਿਆ ਕੋਈ ਰਿਵਿਊ ਆਇਆ ਹਾਂਜੀ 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 ਉਹ ਸਾਡੇ ਡੇ ਟੂ ਡੇ ਬੇਸਿਸ ਤੇ ਚੱਲਦੇ ਰਹਿੰਦੇ ਹੈਗੇ ਜਿਹੜੇ ਟ੍ਰੈਫਿਕ ਮਤਲਬ ਆਪਣਾ ਜਿਹੜਾ ਰੋਡ ਸੇਫਟੀ ਵਾਸਤੇ ਕਿੱਥੇ ਐਕਸੀਡੈਂਟ ਹੁੰਦਾ ਹੈ ਉਹ ਹੁੰਦਾ ਉਹ ਡਿਟੇਲਸ ਨਾਲ ਸ਼ੇਅਰ ਵੀ ਕਰ ਸਕਦੇ ਹੈਗੇ ਕਿਉਂਕਿ ਯਾਰ ਇਹਦੀ ਸਾਰੀ ਡਿਟੇਲਸ ਵਗੈਰਾ ਸੈਂਟਲੀ ਸ਼ੇਅਰ ਕਰਦੇ ਹੈਗੇ ਪਰ ਅਸੀਂ ਵੀ ਜਲਾ ਲੈਵਲ ਤੇ ਸ਼ੇਅਰ ਕਰਦੇ ਹਾਂ ਤਾਂਕਿ ਕੋਈ ਸਭ ਤੋਂ ਸੁਰੱਖੇ ਰੋਡ ਐਕਸੀਡੈਂਟਲੀ ਸੇਵਾਵਾਂ ਪ੍ਰਦਾਨ ਹੋਣੀਆਂ ਜਾਂ ਕੋਈ ਕੋਈ ਰਾਤ ਰਾਤ ਕਿਸੇ ਦੀ ਗੱਡੀ ਖਰਾਬ ਹੋ ਜੇ ਤੇ ਕਿਸੇ ਨੂੰ ਕੋਈ ਨੀਡ ਹੋਵੇ ਹੈਲਪ ਹੋਵੇ ਜਾਂ ਉਹਨਾਂ ਤੱਕਲੇ ਪਹੁੰਚ ਕਰ ਸਕਦੇ ਦੇਖੋ ਜੇਕਰ ਅਸੀਂ ਵਰਦੀ ਪਾ ਲਈ ਤੇ ਜਿਸਨੂੰ ਜੋ ਪੁਕਾਰੇਗਾ ਅਸੀਂ ਪਹੁੰਚਣਾ ਅਸੀਂ ਜੋ ਵੀ ਮਦਦ ਕਰ ਸਕਦੇ ਹੈਗੇ ਉਹਦੀ ਉਹ ਕਰਨੀ ਇਹਦਾ ਨਹੀਂ ਕਿ ਅਸੀਂ ਕੋਈ ਬੰਦਾ ਕਹਿੰਦੇ ਕਿ ਜੀ ਸਾਡਾ ਟਾਇਰ ਬਦਲਾ ਦਿਓ ਬਟ ਉਹਦਾ ਜੋ ਵੀ ਜੋ ਵੀ ਪ੍ਰਾਇਮਰੀਲੀ ਕਿਉਂਕਿ ਦੇਖੋ